ਸਾਡੀ ਲਗਾਤਾਰ ਇਹ ਮੰਗ ਹੈ, ਸਾਡੇ 3 ਤੋਂ 6 ਸਾਲ ਦੇ ਬੱਚੇ ਸਾਨੂੰ ਵਾਪਸ ਕੀਤੇ ਜਾਣ, ਤਾਂ ਕਿ ਇਹ ਸਾਡੇ ਆਂਗਣਵਾੜੀ ਸੈਂਟਰਾਂ ਦੀ ਜਿਹੜੀ ਸ਼ਾਨ ਸੀ, ਉਹ ਪ੍ਰਾਇਮਰੀ ਸਕੂਲਾਂ ਨੂੰ ਦੇ ਦਿੱਤੀ ਗਈ ਹੈ। ਆਂਗਣਵਾੜੀ ਵਰਕਰ ਜਿਹੜੇ 3 ਤੋਂ 6 ਸਾਲ ਦੇ ਬੱਚਿਆਂ ਨੂੰ ਨੀਚੇ ਬੈਠ ਕੇ ਮਾਵਾਂ ਤਰ੍ਹਾਂ ਉਹਨਾਂ ਨੂੰ ਗੋਦ ਵਿੱਚ ਖਿਡਾਉਂਦੀਆਂ, ਉਹ ਪ੍ਰਾਇਮਰੀ ਸਕੂਲ ਦੇ ਬੱਚੇ ਨਹੀਂ, ਟੀਚਰਾਂ ਨਹੀਂ ਖਿਡਾ ਸਕਦੀਆਂ। ਸਾਡੀ ਇਹ ਮੰਗ ਹੈ, ਸਾਡੇ ਬੱਚੇ ਸਾਨੂੰ ਵਾਪਸ ਦਿੱਤੇ ਜਾਣ ਤੇ ਗ੍ਰੈਜੂਏਟੀ ਦਾ ਪ੍ਰਬੰਧ ਕੀਤਾ ਜਾਵੇ। ਜਿਹੜਾ ਭਗਵੰਤ ਮਾਨ ਨੇ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ 6000 ਤੁਹਾਡਾ ਜਿਹੜਾ ਸਟੇਟ ਦਾ ਮਾਨ ਭੱਤਾ ਹੈਗਾ, ਇਹਨੂੰ ਮੈਂ ਦੁੱਗਣਾ ਕਰੂੰਗਾ, ਉਹ ਅਜੇ ਤੱਕ ਉਹਨੇ ਸੱਤਾ 'ਚ ਆਏ ਨੂੰ 2 ਸਾਲ ਹੋ ਗਏ ਹੈ, ਲੇਕਿਨ ਅਜੇ ਤੱਕ ਉਹਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ। ਸਭ ਝੂਠੇ ਵਾਅਦੇ, 1 ਰੁਪਈਆ ਵੀ ਸਾਡੇ ਅਕਾਊਂਟ 'ਚ ਨਹੀਂ ਆਇਆ, ਨਾ ਕੋਈ 1000 ਰੁਪਈਆ, ਨਾ ਕੋਈ 1500। ਆਂਗਣਵਾੜੀ ਵਰਕਰਾਂ ਵਿਹਲੀਆਂ ਨੇ, ਕਦੇ ਚੱਕਿਆ ਜਦੋਂ ਕਦੇ ਕੋਈ ਵੋਟਾਂ ਵਿੱਚ ਡਿਊਟੀ ਲਾਤੀ, ਕਦੇ ਜਿੱਥੇ ਡੀਐਸ ਪੈਨਸ਼ਨਾਂ ਤੇ ਡਿਊਟੀ ਲਾਤੀ, ਕਦੇ ਨੀਲੇ ਕਾਰਡ ਕੱਟਣ ਤੇ ਡਿਊਟੀ ਲਾਤੀ। ਆਂਗਣਵਾੜੀ ਵਰਕਰ ਨੂੰ ਆਂਗਣਵਾੜੀ ਤੋਂ ਗੁੰਮਰਾਹ ਕਰਕੇ ਹੋਰ ਪਾਸੇ ਲਾਇਆ ਜਾ ਰਿਹਾ। ਸਾਨੂੰ ਤਾਂ ਇਹ ਲੱਗਦਾ ਵੀ ਸਰਕਾਰ ਜਿਹੜੀ ਮੋਦੀ ਸੈਂਟਰ 'ਚ ਸਰਕਾਰ ਬੈਠੀ ਹੈ, ਇਹ ਸਾਡੀ ਸਕੀਮ ਨੂੰ ਬੰਦ ਹੀ ਕਰਨਾ ਚਾਹੁੰਦੀ ਹੈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਆਂਗਣਵਾੜੀ ਵਰਕਰਾਂ ਨੇ ਲਾਇਆ ਧਰਨਾ। ਤਸਵੀਰਾਂ ਲੁਧਿਆਣਾ ਦੇ ਡੀਸੀ ਦਫ਼ਤਰ ਤੋਂ ਬਾਹਰ ਦਿਖਾ ਰਿਹਾ, ਜਿੱਥੇ ਕਿ ਭਾਰੀ ਸੰਖਿਆ ਦੇ ਵਿੱਚ ਆਂਗਣਵਾੜੀ ਵਰਕਰਾਂ ਨੇ ਇੱਥੇ ਜਿਹੜਾ ਕੀ ਹੈ ਜੰਮ ਕੇ ਰੋਸ ਕਰ ਰਹੇ ਨੇ ਸਰਕਾਰ ਦਾ ਤੇ ਪ੍ਰਸ਼ਾਸਨ ਦਾ, ਤੇ ਸਰਕਾਰ ਦਾ ਲਗਾਤਾਰ ਜਿਹੜਾ ਕੀ ਹੈ ਰੋਸ ਕਰ ਰਹੇ ਨੇ ਤੇ ਲਗਾਤਾਰ ਇੱਥੇ ਜਿਹੜਾ ਕੀ ਹੈ ਧਰਨਾ ਲਾਇਆ ਗਿਆ ਇੱਥੇ ਡੀਸੀ ਦਫ਼ਤਰ ਦੇ ਬਾਹਰ। ਤੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੰਨੀ ਵੱਡੀ ਸੰਖਿਆ ਦੇ ਵਿੱਚ ਜਿਹੜਾ ਕੀ ਹੈ ਆਂਗਣਵਾੜੀ ਵਰਕਰਾਂ ਨੇ ਜਿਹੜਾ ਕਿ ਇੱਥੇ ਧਰਨਾ ਲਾਤਾ ਤੇ ਹੁਣ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਕੀ ਹੈ ਸਰਕਾਰ ਅੱਗੇ ਰੱਖ ਰਹੇ ਨੇ। ਤੇ ਮੰਗਾਂ ਜਾਣ ਲੈਂਦੇ ਆ, ਕਿਹੜੀਆਂ ਕਿਹੜੀਆਂ ਮੰਗਾਂ ਨੇ, ਗੱਲਬਾਤ ਕਰ ਲੈਂਦੇ ਆ ਕਿਹੜੀਆਂ ਕਿਹੜੀਆਂ ਮੰਗਾਂ ਨੇ। ਮੈਮ, ਅੱਜ ਇੰਨਾ ਵੱਡਾ ਇਕੱਠ ਇੱਥੇ ਤੁਸੀਂ ਕੀਤਾ ਹੋਇਆ, ਕੀ ਕਾਰਨ ਹੈ, ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਸਾਡੀ ਮੇਨ ਮੰਗ ਹੈ ਜੀ 3 ਤੋਂ 6 ਸਾਲ ਦੇ ਬੱਚੇ ਜਿਹੜੇ 2017 ਵਿੱਚ ਕ੍ਰਿਸ਼ਨ ਕੁਮਾਰ ਜੀ ਦੇ ਟਾਈਮ ਐਜੂਕੇਸ਼ਨ ਮੰਤਰੀ ਹੁੰਦੇ ਸੀਗੇ ਤੇ ਉਹਨਾਂ ਟਾਈਮ ਸਰਕਾਰੀ ਸਕੂਲਾਂ ਦੇ ਵਿੱਚ ਭੇਜ ਦਿੱਤੇ ਗਏ ਸੀ। ਅਸੀਂ ਵਿਜੇਂਦਰ ਸਿੰਗਲਾ ਦੇ ਸੰਗਰੂਰ ਕੋਠੀ ਦੇ ਅੱਗੇ 229 ਦਿਨ ਦਾ ਧਰਨਾ ਲਾਇਆ, ਉਹਦੇ ਬਾਵਜੂਦ ਵੀ ਸਾਡੇ 3 ਤੋਂ 6 ਸਾਲ ਦੇ ਬੱਚਿਆਂ ਦੀ ਵਾਪਸੀ ਨਹੀਂ ਹੋਈ। ਸਾਡੀ ਲਗਾਤਾਰ ਇਹ ਮੰਗ ਹੈ, ਸਾਡੇ 3 ਤੋਂ 6 ਸਾਲ ਦੇ ਬੱਚੇ ਸਾਨੂੰ ਵਾਪਸ ਕੀਤੇ ਜਾਣ, ਤਾਂ ਕਿ ਇਹ ਸਾਡੇ ਆਂਗਣਵਾੜੀ ਸੈਂਟਰਾਂ ਦੀ ਜਿਹੜੀ ਸ਼ਾਨ ਸੀ, ਉਹ ਪ੍ਰਾਇਮਰੀ ਸਕੂਲਾਂ ਨੂੰ ਦੇ ਦਿੱਤੀ ਗਈ ਹੈ। ਆਂਗਣਵਾੜੀ ਵਰਕਰ ਜਿਹੜੇ 3 ਤੋਂ 6 ਸਾਲ ਦੇ ਬੱਚਿਆਂ ਨੂੰ ਨੀਚੇ ਬੈਠ ਕੇ ਮਾਵਾਂ ਤਰ੍ਹਾਂ ਉਹਨਾਂ ਨੂੰ ਗੋਦ ਵਿੱਚ ਖਿਡਾਉਂਦੀਆਂ, ਉਹ ਪ੍ਰਾਇਮਰੀ ਸਕੂਲ ਦੇ ਬੱਚੇ ਨਹੀਂ, ਟੀਚਰਾਂ ਨਹੀਂ ਖਿਡਾ ਸਕਦੀਆਂ। ਜਿਹੜੀਆਂ ਕੀ ਕਹਿੰਦੇ ਫੀਡ ਬਣਦੀ ਆ ਆਂਗਣਵਾੜੀ ਸੈਂਟਰਾਂ ਦੇ ਵਿੱਚ, ਉਹ ਜਿਹੜੇ ਏਰੀਏ ਦੇ ਵਿੱਚ ਹੁੰਦੇ ਆ ਆਂਗਣਵਾੜੀ ਸੈਂਟਰ, ਬੱਚਿਆਂ ਦੀ ਕੋਈ ਟਰਾਂਸਪੋਰਟੇਸ਼ਨ ਨਹੀਂ ਹੈ। ਜਿਹੜੇ ਪ੍ਰਾਇਮਰੀ ਸਕੂਲਾਂ ਤੱਕ ਜਾਣ ਵਾਲੇ, ਇਹ ਪ੍ਰਵਾਸੀ ਮਜ਼ਦੂਰ ਲੋਕ ਹੁੰਦੇ ਨੇ ਜਿਹੜੇ ਏਰੀਏ ਦੇ ਵਿੱਚੋਂ ਹੀ ਆਉਂਦੇ ਨੇ ਤੇ ਆਂਗਣਵਾੜੀ ਸੈਂਟਰਾਂ ਵਿੱਚ ਇਹ ਕੰਫਰਟੇਬਲ ਫੀਲ ਕਰਦੇ ਨੇ ਆਪਣੇ ਆਪ ਨੂੰ। ਸਾਡੀ ਇਹ ਮੰਗ ਹੈ, ਸਾਡੇ ਬੱਚੇ ਸਾਨੂੰ ਵਾਪਸ ਦਿੱਤੇ ਜਾਣ ਤੇ ਗ੍ਰੈਜੂਏਟੀ ਦਾ ਪ੍ਰਬੰਧ ਕੀਤਾ ਜਾਵੇ। ਜਿਹੜਾ ਭਗਵੰਤ ਮਾਨ ਨੇ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ 6000 ਤੁਹਾਡਾ ਜਿਹੜਾ ਸਟੇਟ ਦਾ ਮਾਨ ਭੱਤਾ ਹੈਗਾ, ਇਹਨੂੰ ਮੈਂ ਦੁੱਗਣਾ ਕਰੂੰਗਾ, ਉਹ ਅਜੇ ਤੱਕ ਉਹਨੇ ਸੱਤਾ 'ਚ ਆਏ ਨੂੰ 2 ਸਾਲ ਹੋ ਗਏ ਹੈ, ਲੇਕਿਨ ਅਜੇ ਤੱਕ ਉਹਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ। ਸੋ ਇਸ ਤੋਂ ਬਾਅਦ ਸਾਡੀਆਂ ਹੋਰ ਮੰਗਾਂ, ਸਾਨੂੰ ਆਨਲਾਈਨ ਕੰਮ ਕਰਨ ਲਈ ਕਿਹਾ ਜਾਂਦਾ, ਉਹਦੇ ਲਈ ਕੋਈ ਮੋਬਾਈਲ ਦਾ ਪ੍ਰਬੰਧ ਨਹੀਂ, ਨਾ ਕੋਈ ਰਿਚਾਰਜ ਦਾ ਪ੍ਰਬੰਧ ਆ ਤੇ ਜ਼ਬਰਦਸਤੀ ਆਨਲਾਈਨ ਕੰਮ ਕਰਵਾਇਆ ਜਾਂਦਾ ਵਰਕਰਾਂ ਤੋਂ। ਤਾਂ ਸਾਡੀਆਂ ਮੰਗਾਂ ਜਿਹੜੀਆਂ ਵੀ ਹੈਗੀਆਂ, ਹੋਰ ਵੀ ਕੁਝ ਮੰਗਾਂ ਨੇ ਵੀ ਬਿਜਲੀ ਦਾ ਪ੍ਰਬੰਧ ਨਹੀਂ ਆਂਗਣਵਾੜੀ ਸੈਂਟਰਾਂ 'ਚ। ਆਂਗਣਵਾੜੀ ਸੈਂਟਰਾਂ ਦੇ ਜਿਹੜੇ ਕਿਰਾਏ ਆ, ਬਿਲਡਿੰਗਾਂ ਦੇ ਕਿਰਾਏ ਆ, ਉਹ ਵੀ ਸਮੇਂ ਸਿਰ ਨਹੀਂ ਆਉਂਦੇ। 15 ਮਹੀਨਿਆਂ ਤੋਂ ਪੈਂਡਿੰਗ ਪਏ ਨੇ, 15-15 ਮਹੀਨੇ ਤੋਂ।
ਪਰ ਸਰਕਾਰਾਂ ਤਾਂ ਸਭ ਕੁਝ ਦੇ ਰਹੀਆਂ ਨੇ, ਸਾਰਾ ਕੁਝ ਪ੍ਰਬੰਧ ਕਰ ਰਹੀਆਂ ਨੇ, ਸਰਕਾਰੀ ਸਕੂਲ ਵੀ ਬਣਾ ਰਹੀਆਂ ਨੇ, ਸਰਕਾਰੀ ਹਸਪਤਾਲ ਵੀ ਬਣਾ ਰਹੀਆਂ ਨੇ। ਸਰਕਾਰ, ਭਗਵੰਤ ਮਾਨ ਸਰਕਾਰ ਇੰਨਾ ਕੁਝ ਕਰ ਰਹੀ ਹੈ, ਪਰ ਫਿਰ ਵੀ ਤੁਸੀਂ ਦੋਸ਼ ਲਗਾ ਰਹੇ ਹੋ ਉਹਨਾਂ ਦੇ।
ਨਹੀਂ ਜੀ, ਦੋਸ਼ ਨਹੀਂ ਹੈ। ਤੁਸੀਂ ਪਿਛਲੇ ਸਮੇਂ ਤੋਂ ਇਹ ਸਾਡਾ ਸੰਘਰਸ਼, ਇਹ 1975 ਦੀ ਸਕੀਮ ਚੱਲੀ ਹੋਈ ਹੈ, ਉਸ ਤੋਂ ਬਾਅਦ ਅੱਜ ਤੱਕ ਸਾਡਾ ਦੇਖੋ 1975 ਤੋਂ 150 ਤੇ ਵਰਕਰ ਹੈਲਪਰ ਕੰਮ ਕਰਦੀ ਸੀ, ਅੱਜ ਉਹਦੀ ਸਥਿਤੀ ਕੀ ਹੈ? 1975 ਤੋਂ ਹੁਣ ਤੱਕ ਲਾ ਲਓ ਵੀ ਸਿਰਫ 10,500 ਮਾਨ ਭੱਤਾ ਆ। ਕੀ ਇਹ ਜਾਇਜ਼ ਹੈ? ਇੱਕ ਔਰਤ ਦੇ ਇਹਦੇ ਵਿੱਚ ਸਾਰੀ ਔਰਤਾਂ ਆਸ਼ਰਿਤ ਨੇ, ਕੋਈ ਵਿਡੋ ਨੇ, ਇਹ ਉਹ ਆਪਣੇ ਘਰ ਨੂੰ ਚਲਾਉਣ ਲਈ ਸਮਰੱਥ ਨੇ ਇਹ ਇੰਨਾ ਕੁ ਮਾਨ ਭੱਤਾ? ਤੇ ਜਿਹੜਾ ਕਿਰਾਇਆ ਨਹੀਂ ਆਂਦਾ, ਸਾਨੂੰ ਇਹ ਪੱਲਿਓਂ ਦੇਣਾ ਪੈਂਦਾ ਕਿਰਾਇਆ।
ਪਰ ਹਜ਼ਾਰ ਹਜ਼ਾਰ ਰੁਪਇਆ ਕਹਿੰਦੇ ਦੇ ਰਹੇ ਆ।
ਕਾਹਦਾ?
ਉਹ ਇੱਕ ਸਕੀਮ ਚਾਲੂ ਕੀਤੀ ਸੀ ਕੇਜਰੀਵਾਲ ਨੇ।
ਸਭ ਝੂਠੇ ਵਾਅਦੇ, 1 ਰੁਪਈਆ ਵੀ ਸਾਡੇ ਅਕਾਊਂਟ 'ਚ ਨਹੀਂ ਆਇਆ, ਨਾ ਕੋਈ 1000 ਰੁਪਈਆ, ਨਾ ਕੋਈ 1500। ਆਂਗਣਵਾੜੀ ਵਰਕਰਾਂ ਵਿਹਲੀਆਂ ਨੇ, ਕਦੇ ਚੱਕਿਆ ਜਦੋਂ ਕਦੇ ਕੋਈ ਵੋਟਾਂ ਵਿੱਚ ਡਿਊਟੀ ਲਾਤੀ, ਕਦੇ ਜਿੱਥੇ ਡੀਐਸ ਪੈਨਸ਼ਨਾਂ ਤੇ ਡਿਊਟੀ ਲਾਤੀ, ਕਦੇ ਨੀਲੇ ਕਾਰਡ ਕੱਟਣ ਤੇ ਡਿਊਟੀ ਲਾਤੀ। ਆਂਗਣਵਾੜੀ ਵਰਕਰ ਨੂੰ ਆਂਗਣਵਾੜੀ ਤੋਂ ਗੁੰਮਰਾਹ ਕਰਕੇ ਹੋਰ ਪਾਸੇ ਲਾਇਆ ਜਾ ਰਿਹਾ। ਸਾਨੂੰ ਤਾਂ ਇਹ ਲੱਗਦਾ ਵੀ ਸਰਕਾਰ ਜਿਹੜੀ ਮੋਦੀ ਸੈਂਟਰ 'ਚ ਸਰਕਾਰ ਬੈਠੀ ਹੈ, ਇਹ ਸਾਡੀ ਸਕੀਮ ਨੂੰ ਬੰਦ ਹੀ ਕਰਨਾ ਚਾਹੁੰਦੀ ਹੈ।
ਕੀ ਲੱਗਦਾ ਕਿਤੇ ਨਾ ਕਿਤੇ ਆਂਗਣਵਾੜੀਆਂ ਨੂੰ ਕਿਤੇ ਗਲਤ ਯੂਜ਼ ਕੀਤਾ ਜਾ ਰਿਹਾ? ਇੱਦਾਂ ਗਲੀ ਮੁਹੱਲੇ ਜਿਵੇਂ ਹੁੰਦਾ ਵਾ ਕਿ ਹਾਂ ਵੀ ਇਹ ਜਾ ਉਹ ਉੱਥੇ ਜਾ, ਉੱਥੇ ਜਾ ਆਇਓ।
ਕਿਸ ਤਰ੍ਹਾਂ?
ਆਂਗਣਵਾੜੀਆਂ ਨੂੰ ਜਿਵੇਂ ਕੀ ਹੈ ਗਲੀ ਮੁਹੱਲੇ ਜਿਵੇਂ ਇੱਥੇ ਜਾ ਆਇਓ, ਉੱਥੇ ਜਾ ਆਇਓ VOTING ਵਾਸਤੇ।
ਸਾਡੀ ਜਿਹੜੀ ਆਂਗਣਵਾੜੀ ਵਰਕਰਾਂ ਨੂੰ ਸਰਵੇ ਤੇ ਡਿਊਟੀ, ਹਰ ਇੱਕ ਸਰਵੇ, ਚਾਹੇ ਉਹ ਸਰਕਾਰ ਦਾ ਕੋਈ ਵੀ ਸਰਵੇ, ਜਦੋਂ ਸਰਵੇ ਕਰਾਉਣਾ ਹੁੰਦਾ ਅਸੀਂ ਆਂਗਣਵਾੜੀ ਮੁਲਾਜ਼ਮ ਹੋ ਜਾਂਦੇ ਆ, ਜਦੋਂ ਸਰਵੇ ਖਤਮ ਹੋ ਜਾਂਦਾ ਫਿਰ ਸਾਨੂੰ ਕਹਿੰਦੇ ਤੁਸੀਂ ਤਾਂ ਮਾਨ ਭੱਤੇ ਤੇ ਹੋ, ਤੁਸੀਂ ਗੈਰ ਸਰਕਾਰੀ ਹੋ, ਤੁਸੀਂ ਕਿੱਦਾਂ?
ਇਹ ਕਿੱਥੇ ਦਾ ਇਨਸਾਫ ਹੋਇਆ?
ਹਾਂਜੀ,
ਇਹ ਤੁਹਾਨੂੰ ਕੀ ਲੱਗਦਾ, ਸਹੀ ਹੈ ਗਲਤ ਹੈ?
ਗਲਤ ਹੈਗੇ ਤਾਂ ਹੀ ਸੜਕਾਂ ਤੇ ਬੈਠੇ ਆ।
ਜੇ ਅਸੀਂ ਆਪਣੇ ਗਲਤ ਨੀਤੀਆਂ ਦੇ ਖਿਲਾਫ ਹੀ ਸੜਕਾਂ ਤੇ ਉੱਤੇ ਉਤਰੇ ਹੋਏ ਆ, ਇਹ ਅੱਜ ਦੀ ਗੱਲ ਨਹੀਂ ਹੈ। ਇਹ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਸਾਡਾ ਸੰਘਰਸ਼ ਹੋਰ ਤਿੱਖਾ ਹੋਏਗਾ।
ਕਿੰਨੇ ਕੁ ਸਮਰਥਨ ਆਏ ਨੇ ਤੁਹਾਡੇ ਨਾਲ?
ਸਾਡੇ 15 ਜ਼ਿਲ੍ਹੇ ਨੇ, 15 ਜ਼ਿਲ੍ਹੇ ਦੇ ਵਿੱਚ ਸਾਡੇ ਘੱਟੋ ਘੱਟ 3500 ਦੀ ਗੈਦਰਿੰਗ ਆ। 16 15 ਜ਼ਿਲ੍ਹਿਆਂ ਦੇ ਵਿੱਚੋਂ ਬੱਸਾਂ ਭਰ ਭਰ ਕੇ ਆਂਗਣਵਾੜੀ ਵਰਕਰਾਂ ਆਈਆਂ ਹੋਈਆਂ ਨੇ। ਅੱਜ ਮੰਗ ਦਿਵਸ ਹੈ 10 ਜੁਲਾਈ, ਇਹ ਹਮੇਸ਼ਾ ਹਰ 10 ਜੁਲਾਈ ਨੂੰ ਹੀ ਹੁੰਦਾ ਹੈ। 10 ਜੁਲਾਈ ਨੂੰ ਮੰਗ ਦਿਵਸ, ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪਾਂਗੇ ਤੇ ਤਾਂ ਕਿ ਸਾਡੀ ਜੋ ਆਵਾਜ਼ ਹੈ ਸੈਂਟਰ ਗਵਰਨਮੈਂਟ ਤੱਕ ਜਾਂ ਪੰਜਾਬ ਗਵਰਨਮੈਂਟ ਤੱਕ ਪਹੁੰਚਾਈ ਜਾਵੇ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਮੰਗਾਂ ਪੂਰੀਆਂ ਹੋਣਗੀਆਂ ਤੇ ਆਂਗਣਵਾੜੀਆਂ ਨੂੰ ਇੱਕ ਆਪਣਾ ਰੈਪੂਟੇਸ਼ਨ ਜਿਹੜੀ ਹੈ ਪੋਸਟ ਮਿਲੇਗੀ?
ਦੇਖੋ ਜੀ, ਆਸ ਤੇ ਜ਼ਿੰਦਗੀ ਆ, ਅਸੀਂ ਆਪਣਾ ਸੰਘਰਸ਼ ਕਰੀ ਜਾਵਾਂਗੇ, ਸਰਕਾਰ ਆਪਣੀ ਮਨਮਾਨੀ ਕਰੀ ਜਾਏਗੀ।
ਨਹੀਂ, ਆਸ ਤਾਂ ਬਥੇਰੀਆਂ ਲਾਈਆਂ ਤੁਸੀਂ। ਤਾਂ ਹੀ ਜੇ ਆਸ ਅੱਜ ਪੂਰੀ ਹੁੰਦੀ ਤੇ ਅੱਜ ਤੁਸੀਂ ਇੱਥੇ ਹੋਣਾ ਸੀ।
ਆਸ ਦੇਖੋ, ਅੱਜ ਤੱਕ ਜੋ ਵੀ ਲਿੱਤਾ ਅਸੀਂ ਲੜ ਕੇ ਲਿੱਤਾ, ਸਾਨੂੰ ਆਰਾਮ ਨਾਲ ਕੁਝ ਨਹੀਂ ਮਿਲਿਆ। ਜਦ ਤੱਕ ਅਸੀਂ ਸੜਕਾਂ ਤੇ ਉਤਰਦੇ ਨਹੀਂ, ਸਾਨੂੰ ਇੱਕ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ। ਅੱਜ ਤੋਂ ਪਿੱਛੇ ਅਸੀਂ 22 ਮੰਗਾਂ ਆਪਣੀਆਂ ਪੂਰੀਆਂ ਕਰਵਾਈਆਂ ਸੜਕਾਂ ਤੇ ਉਤਰ ਉਤਰ ਕੇ।
ਤੋ ਕੀ ਲੱਗਦਾ ਕਿ ਇਹ ਸਰਕਾਰ ਇਹ ਮੰਗਾਂ ਮੰਨਣਗੀਆਂ ਕਿ ਨਹੀਂ ਮੰਨਣਗੀਆਂ? ਉਹਨੇ ਤੱਕ ਆਵਾਜ਼ ਜਾਏਗੀ ਕਿ ਨਹੀਂ ਜਾਏਗੀ?
ਜਦ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਗਾ, ਅਸੀਂ ਸੜਕਾਂ ਤੇ ਉਤਰਾਂਗੇ, ਸਾਡਾ ਸੰਘਰਸ਼ ਤਿੱਖਾ ਰਹੇਗਾ।
ਸੋ ਬਿਲਕੁਲ ਤਸਵੀਰਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਆਂਗਣਵਾੜੀ ਵਰਕਰ ਨੇ, ਇਹਨਾਂ ਨੇ ਕਿਹਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਭਗਵੰਤ ਮਾਨ ਸਰਕਾਰ ਦੇ ਵੱਲੋਂ ਜਿਹੜੀ ਹੈ ਜਾਰੀ ਰੱਖੀ ਗਈ, ਉਹਨਾਂ ਨੇ ਰੱਖਿਆ ਕਿ ਆਪਣੀ ਮੰਗ ਜਿਹੜੀ ਕੀ ਹੈ ਆਂਗਣਵਾੜੀ ਜਿਹੜੇ ਬੱਚੇ ਨੇ ਉਹ ਸਾਨੂੰ ਦਿੱਤੇ ਜਾਣ ਤੇ ਸਰਕਾਰੀ ਵਿੱਚ ਨਾ ਭੇਜੇ ਜਾਣ।
ਧੰਨਵਾਦ।
ਤੇ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ, ਪੁਲਿਸ ਪ੍ਰਸ਼ਾਸਨ ਵੀ ਇੱਥੇ ਤੈਨਾਤ ਹੈ ਤਾਂ ਕਿ ਕੋਈ ਵੀ ਇੱਥੇ ਮਾਹੌਲ ਜਿਹੜਾ ਖਰਾਬ ਨਾ ਹੋ ਸਕੇ। ਤੇ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਇੰਨੀ ਕਹਿਰ ਦੀ ਗਰਮੀ ਦੇ ਵਿੱਚ ਜਿਹੜੇ ਕੀ ਹੈ ਇੱਥੇ ਆਂਗਣਵਾੜੀ ਵਰਕਰ ਜਿਹੜੇ ਨੇ ਇੱਥੇ ਮੌਜੂਦ ਨੇ, ਬੈਠੇ ਹੋਏ ਨੇ। ਦੇਖ ਸਕਦੇ ਹੋ ਕਿ ਆਪਣੀ ਸਕਰੀਨ ਦੇ ਉੱਤੇ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਕਹਿਰ ਦੀ ਗਰਮੀ ਦੇ ਵਿੱਚ ਜਿਹੜਾ ਕੀ ਆ ਪ੍ਰਦਰਸ਼ਨ, ਵੱਡਾ ਪ੍ਰਦਰਸ਼ਨ ਕਰ ਰਹੇ ਨੇ। ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ ਆਂਗਣਵਾੜੀ ਵਰਕਰਾਂ ਦੀਆਂ। ਲਗਾਤਾਰ ਜਿਹੜਾ ਕੀ ਉਹਨਾਂ ਨੇ ਕਿਹਾ ਕਿ ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਣਗੀਆਂ ਤੇ ਇੱਦਾਂ ਹੀ ਜਿਹੜਾ ਕੀ ਹੈ ਪ੍ਰਦਰਸ਼ਨ ਚੱਲਦਾ ਰਹੇਗਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਦੀ ਹੈ ਕਿ ਨਹੀਂ ਮੰਨਦੀ ਹੈ, ਇਹਨਾਂ ਨੂੰ ਇਨਸਾਫ ਮਿਲਦਾ ਕਿ ਨਹੀਂ ਮਿਲਦਾ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ। ਜੁੜੇ ਰਹੋ Ludhiana Live ਦੇ ਨਾਲ, ਰਾਣੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।